ਸਤਿ ਸ਼੍ਰੀ ਅਕਾਲ ਜੀ, Canada ਨਿਊਜ਼ ਬੁਲਟਨ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਕਾਨੂੰਨੀ ਬਿੱਲ ਸੀ ਇਕਹੱਤਰ ਨੂੰ ਤੇਜ਼ੀ ਨਾਲ ਲਾਗੂ ਕਰਨ ਦੀ ਮੰਗ ਵਧੀ। ਬਿੱਲ ਸੀ ਇਕਹੱਤਰ Canada ਤੋਂ ਬਾਹਰ ਪੈਦਾ ਹੋਏ ਬੱਚਿਆਂ ਨੂੰ ਪ੍ਰਦਾਨ ਕਰੇਗਾ ਨਾਗਰਿਕਤਾ। ਫਸਟ ਟਾਈਮ ਹੋਮ ਬਾਇਰਸ ਦੇ ਲਈ ਨਵੀਂ ਘੋਸ਼ਣਾ, ਤੀਹ ਸਾਲ ਤੱਕ ਮਾਰਗੇਜ ਅਮੋਰਟਾਈਜੇਸ਼ਨ ਦੀ ਦਿੱਤੀ ਗਈ ਆਗਿਆ। Canada ਦੇ ਬਾਰਡਰ ਵਰਕਰਾਂ ਨੇ ਸ਼ੁੱਕਰਵਾਰ ਦੀ ਹੜਤਾਲ ਟਾਲੀ, ਯੂਨੀਅਨਾਂ ਅਤੇ ਸਰਕਾਰ ਦੇ ਦਰਮਿਆਨ ਹੋਇਆ ਆਰਜ਼ੀ ਸਮਝੌਤਾ। ਫੈਡਰਲ ਸਰਕਾਰ ਨੇ ਕਿਊਬੈਕ ਨੂੰ ਅਸਥਾਈ ਨਿਵਾਸੀਆਂ ਦੇ ਲਈ ਸਾਢੇ ਸੱਤ ਸੌ ਮਿਲੀਅਨ ਡਾਲਰ ਦੀ ਕੀਤੀ ਸੀ ਪੇਸ਼ਕਸ਼, ਪ੍ਰੀਮੀਅਰ ਡੇਵਿਡ ਈਬੀ ਨੇ ਜਤਾਈ ਨਾਰਾਜ਼ਗੀ। ਹੁਣ ਖਬਰਾਂ ਵਿਸਥਾਰ ਦੇ ਨਾਲ। ਪਾਰਲੀਮੈਂਟ ਹਿੱਲ ਤੇ ਐਨਡੀਪੀ ਇਮੀਗ੍ਰੇਸ਼ਨ ਆਲੋਚਕ ਜੈਵਨ ਕੁਆਨ ਨੇ ਸੰਸਦ ਮੈਂਬਰਾਂ ਨੂੰ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦੇ ਕਾਨੂੰਨ ਬਿੱਲ ਸੀ ਇਕਹੱਤਰ ਨੂੰ ਜਲਦੀ ਪਾਸ ਕਰਨ ਦੀ ਅਪੀਲ ਕੀਤੀ ਹੈ, ਜੋ ਦੇਸ਼ ਤੋਂ ਬਾਹਰ ਪੈਦਾ ਹੋਏ ਕੁਝ ਬੱਚਿਆਂ ਨੂੰ ਕੈਨੇਡੀਅਨ ਨਾਗਰਿਕਤਾ ਪ੍ਰਦਾਨ ਕਰੇਗਾ। ਪ੍ਰਸਤਾਵਿਤ ਬਿੱਲ ਵਿੱਚ ਸਰਕਾਰ ਦੇ ਦੋ ਹਜ਼ਾਰ ਨੌਂ ਤੋਂ ਦੂਜੀ ਪੀੜ੍ਹੀ ਦੇ ਕਟ ਆਫ ਨਿਯਮ ਨੂੰ ਗੈਰ ਸੰਵਿਧਾਨਿਕ ਪਾਇਆ ਗਿਆ ਸੀ। ਬੀਤੇ ਦਿਨ ਕੁਆਨ ਨੇ ਹਾਊਸ ਆਫ ਕਾਮਨਜ਼ ਵਿੱਚ ਸੀ ਇਕਹੱਤਰ ਵਿੱਚ ਤੇਜ਼ੀ ਲਿਆਉਣ ਲਈ ਸਰਬਸੰਮਤੀ ਨਾਲ ਸਹਿਮਤੀ ਮੰਗਣ ਲਈ ਇੱਕ ਪ੍ਰਸਤਾਵ ਪੇਸ਼ ਕੀਤਾ ਸੀ, ਪਰ ਇਹ ਪਾਸ ਨਹੀਂ ਹੋਇਆ। ਬਿੱਲ ਸੀ ਇਕਹੱਤਰ ਕਿਸੇ ਵੀ ਬਾਕੀ ਬਚੇ ਹੋਏ ਲੋਸਟ ਕੈਨੇਡੀਅਨਾਂ, ਉਹਨਾਂ ਦੇ ਵੰਸ਼ਜਾਂ ਜਾਂ ਕਿਸੇ ਵੀ ਵਿਅਕਤੀ ਨੂੰ ਜੋ ਕਾਨੂੰਨ ਦੇ ਲਾਗੂ ਹੋਣ ਤੋਂ ਪਹਿਲਾਂ ਦੂਜੀਆਂ ਜਾਂ ਅਗਲੀਆਂ ਪੀੜ੍ਹੀਆਂ ਵਿੱਚ ਇੱਕ ਕੈਨੇਡੀਅਨ ਮਾਤਾ-ਪਿਤਾ ਦੇ ਘਰ ਵਿਦੇਸ਼ ਵਿੱਚ ਪੈਦਾ ਹੋਇਆ ਸੀ, ਉਸ ਨੂੰ ਨਾਗਰਿਕਤਾ ਬਹਾਲ ਕਰੇਗਾ। ਬੀਤੇ ਦਿਨ ਹਾਊਸ ਆਫ ਕਾਮਨਜ਼ ਵਿੱਚ ਪੇਸ਼ ਕੀਤਾ ਗਿਆ ਇੱਕ ਨਵਾਂ ਸਰਕਾਰੀ ਬਿੱਲ ਕੈਨੇਡੀਅਨਾਂ ਨੂੰ ਆਪਣੇ ਦੇਸ਼ ਤੋਂ ਬਾਹਰ ਪੈਦਾ ਹੋਏ ਬੱਚਿਆਂ ਨੂੰ ਨਾਗਰਿਕਤਾ ਦੇ ਅਧਿਕਾਰਾਂ ਨੂੰ ਪਾਸ ਕਰਨ ਦੀ ਇਜਾਜ਼ਤ ਦੇਵੇਗਾ। ਇੱਕ ਅਜਿਹਾ ਕਦਮ ਹੈ ਜਿਸ ਨਾਲ ਅਣਜਾਣ ਗਿਣਤੀ ਵਿੱਚ ਨਵੇਂ ਨਾਗਰਿਕ ਸ਼ਾਮਿਲ ਹੋਣਗੇ। ਨਵਾਂ ਬਿੱਲ ਉਸ ਤਬਦੀਲੀ ਨੂੰ ਰੱਦ ਕਰਨ ਦੀ ਕੋਸ਼ਿਸ਼ ਕਰਦਾ ਹੈ ਜੋ ਇੱਕ ਤਾਜ਼ਾ ਅਦਾਲਤੀ ਚੁਣੌਤੀ ਦੁਆਰਾ ਰੱਦ ਕਰ ਦਿੱਤਾ ਗਿਆ ਸੀ ਅਤੇ Canada ਤੋਂ ਬਾਹਰ ਪੈਦਾ ਹੋਈ ਪਹਿਲੀ ਪੀੜ੍ਹੀ ਤੋਂ ਪਰੇ ਵੰਸ਼ ਦੁਆਰਾ ਨਾਗਰਿਕਤਾ ਦਾ ਵਿਸਥਾਰ ਕਰਦਾ ਹੈ। ਇਹ ਕਾਨੂੰਨ ਸਾਲ ਦੋ ਹਜ਼ਾਰ ਨੌਂ ਤੋਂ ਪੈਦਾ ਹੋਏ ਬੱਚਿਆਂ ਨੂੰ ਆਪਣੇ ਆਪ ਹੀ ਨਾਗਰਿਕਤਾ ਦੇ ਅਧਿਕਾਰ ਪ੍ਰਦਾਨ ਕਰੇਗਾ, ਜੋ ਕੰਜ਼ਰਵੇਟਿਵਾਂ ਦੀਆਂ ਤਬਦੀਲੀਆਂ ਤੋਂ ਪ੍ਰਭਾਵਿਤ ਹੋਏ ਸਨ। ਇਸ ਮੌਕੇ ਐਨਡੀਪੀ ਦੇ ਐਮਪੀਜ਼ ਦੇ ਵੱਲੋਂ ਇਸ ਬਿੱਲ ਨੂੰ ਜਲਦ ਤੋਂ ਜਲਦ ਪਾਸ ਕਰਨ ਦੀ ਅਪੀਲ ਕੀਤੀ ਗਈ ਹੈ ਤੇ ਉਹਨਾਂ ਕਿਹਾ ਹੈ ਕਿ ਇਸ ਬਿੱਲ ਨੂੰ ਪਾਸ ਕਰਨ ਵਾਸਤੇ ਜੋ ਕੁਝ ਹੋ ਸਕਿਆ ਉਹ ਕਰਨਗੇ।
They would not let us move through Bill C seventy in an ex, oh, sorry, Bill C seventy-one in an expeditious manner so that we can meet the court deadline. And so today what I'm gonna do is move another unanimous consent motion. And this time I'm going to call for the House support to move Bill C seventy-one From second reading to committee, so that if people want to make amendments to the bill, they would be able to do so at committee still. I am very hopeful that this will get passed. I'm hopeful that all the parties will join hands and put aside their partisan politics and do what is right for the family members. The Bloc member, I should note, uh, Alexis uh, Bruneau-Duceppe, is not here today. However, he has expressed that he will be in support, that the Bloc is in support of this unanimous consent motion. So with any luck, we will finally do what is right, what is necessary, and what morally is required of us to fix this lost Canadian issue, to overturn the decision and the bill that was passed fifteen years ago by the Conservatives that took away the rights of second generation born abroad to pass on their citizenship to their children. And that we will also do what is legally required by the courts to restore all Canadians their charter rights.
ਦੱਸ ਦਈਏ, ਇਹ ਕਾਨੂੰਨ ਲਾਗੂ ਹੋਣ ਤੋਂ ਬਾਅਦ ਪੈਦਾ ਹੋਏ ਬੱਚਿਆਂ ਲਈ ਇੱਕ ਨਵਾਂ ਟੈਸਟ ਵੀ ਬਣਾਏਗਾ। ਜਿਨ੍ਹਾਂ ਮਾਪਿਆਂ ਦਾ ਜਨਮ Canada ਤੋਂ ਬਾਹਰ ਹੋਇਆ ਹੈ, ਉਹਨਾਂ ਨੂੰ ਆਪਣੀ ਕੈਨੇਡੀਅਨ ਨਾਗਰਿਕਤਾ ਦੇਣ ਲਈ ਆਪਣੇ ਬੱਚੇ ਦੇ ਜਨਮ ਜਾਂ ਗੋਦ ਲੈਣ ਤੋਂ ਪਹਿਲਾਂ ਘੱਟੋ-ਘੱਟ ਤਿੰਨ ਸਾਲ Canada ਵਿੱਚ ਬਿਤਾਉਣੇ ਹੋਣਗੇ। ਸਰਕਾਰ ਨੂੰ ਇਸ ਗੱਲ ਦਾ ਕੋਈ ਅੰਦਾਜ਼ਾ ਨਹੀਂ ਹੈ ਕਿ ਜੇਕਰ ਕਾਨੂੰਨ ਪਾਸ ਹੋ ਜਾਂਦਾ ਹੈ ਤਾਂ ਕਿੰਨੇ ਲੋਕਾਂ ਨੂੰ ਆਪਣੇ ਆਪ ਹੀ ਨਾਗਰਿਕਤਾ ਮਿਲ ਜਾਵੇਗੀ। ਬੀਤੇ ਸਾਲ ਓਂਟਾਰੀਓ ਸੁਪੀਰੀਅਰ ਕੋਰਟ ਨੇ ਪਾਇਆ ਹੈ ਕਿ ਮੌਜੂਦਾ ਸਿਸਟਮ ਗੈਰ ਸੰਵਿਧਾਨਿਕ ਤੌਰ ਤੇ ਕੈਨੇਡੀਅਨਾਂ ਦੀਆਂ ਦੋ ਸ਼੍ਰੇਣੀਆਂ ਬਣਾਉਂਦਾ ਹੈ ਅਤੇ ਇਸ ਸਮੱਸਿਆ ਨੂੰ ਹੱਲ ਕਰਨ ਲਈ ਆਟਵਾ ਨੂੰ ਉੱਨੀ ਜੂਨ ਤੱਕ ਦਾ ਸਮਾਂ ਦਿੱਤਾ ਗਿਆ ਹੈ। ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਨੇ ਹੋਰ ਕੈਬਨਿਟ ਮੰਤਰੀਆਂ ਦੇ ਨਾਲ ਮਿਲ ਕੇ ਆਟਵਾ ਵਿੱਚ ਆਪਣੀ ਹਫ਼ਤਾਵਾਰੀ ਆਰਥਿਕ ਅਪਡੇਟ ਪ੍ਰਦਾਨ ਕੀਤੀ ਹੈ। ਮੰਤਰੀ ਫਰੀਲੈਂਡ ਦੇ ਵੱਲੋਂ ਫੈਡਰਲ ਬਜਟ ਮਾਪ ਤੇ ਵੇਰਵੇ ਸਾਂਝੇ ਕੀਤੇ ਗਏ ਨੇ, ਜੋ ਪਹਿਲੀ ਵਾਰ ਨਵੇਂ ਬਿਲਡ ਖਰੀਦਣ ਵਾਲੇ ਘਰ ਖਰੀਦਦਾਰਾਂ ਦੇ ਲਈ ਤੀਹ ਸਾਲ ਤੱਕ ਮਾਰਗੇਜ ਅਮੋਰਟਾਈਜੇਸ਼ਨ ਦੀ ਆਗਿਆ ਦਿੰਦਾ ਹੈ। ਬਜਟ ਦੋ ਹਜ਼ਾਰ ਚੌਵੀ ਨਵੇਂ ਬਿਲਡਾਂ ਤੇ ਤੀਹ ਸਾਲ ਤੱਕ ਦੇ ਮਾਰਗੇਜ ਦੇ ਨਾਲ ਪਹਿਲਾ ਘਰ ਖਰੀਦਣਾ ਆਸਾਨ ਬਣਾ ਰਿਹਾ ਹੈ। ਨੌਜਵਾਨ ਕੈਨੇਡੀਅਨਾਂ ਲਈ ਹਾਊਸਿੰਗ ਮਾਰਕੀਟ ਵਿੱਚ ਪੀੜ੍ਹੀ ਦਰ ਨਿਰਪੱਖਤਾ ਨੂੰ ਬਹਾਲ ਕਰਨ ਲਈ ਇੱਕ ਅਗਸਤ ਤੋਂ ਮਜ਼ਬੂਤ ਕੈਨੇਡੀਅਨ ਮਾਰਗੇਜ ਚਾਰਟਰ ਨਵੀਂ ਬਿਲਡ ਖਰੀਦਣ ਵਾਲੇ ਪਹਿਲੀ ਵਾਰ ਦੇ ਘਰ ਖਰੀਦਦਾਰਾਂ ਲਈ ਤੀਹ ਸਾਲ ਤੱਕ ਮਾਰਗੇਜ ਅਮੋਰਟਾਈਜੇਸ਼ਨ ਦੀ ਇਜਾਜ਼ਤ ਦੇਵੇਗਾ। ਰਿਣਦਾਤਾਵਾਂ ਨੂੰ ਤੀਹ ਸਾਲਾਂ ਦੀ ਮਾਰਗੇਜ ਦੀ ਪੇਸ਼ਕਸ਼ ਕਰਨ ਦੇ ਯੋਗ ਬਣਾਉਣ ਲਈ ਸਰਕਾਰ ਯੋਗਤਾ ਮਾਪਦੰਡਾਂ ਦੀ ਰੂਪਰੇਖਾ ਦੇਣ ਵਾਲਾ ਇੱਕ ਤਕਨੀਕੀ ਪਿਛੋਕੜ ਜਾਰੀ ਕਰ ਰਹੀ ਹੈ। ਇੱਕ ਡਾਊਨ ਪੇਮੈਂਟ ਲਈ ਤੇਜ਼ੀ ਨਾਲ ਬਚਤ ਕਰਨ ਅਤੇ ਕਿਰਾਏਦਾਰਾਂ ਨੂੰ ਉਹਨਾਂ ਦੇ ਸਮੇਂ ਦੇ ਕਿਰਾਏ ਦੇ ਭੁਗਤਾਨ ਇਤਿਹਾਸ ਦੇ ਨਾਲ ਉਹਨਾਂ ਦਾ ਕ੍ਰੈਡਿਟ ਸਕੋਰ ਬਣਾਉਣ ਵਿੱਚ ਮਦਦ ਕਰਨ ਲਈ ਟੈਕਸ ਮੁਕਤ ਫਸਟ ਹੋਮ ਸੇਵਿੰਗ ਖਾਤੇ ਦੇ ਨਾਲ ਮਿਲਾ ਕੇ ਪਹਿਲੀ ਵਾਰ ਖਰੀਦਦਾਰਾਂ ਕੋਲ ਹੁਣ ਉਹਨਾਂ ਦੇ ਮਾਰਗੇਜ ਦਾ ਭੁਗਤਾਨ ਕਰਨ ਲਈ ਵਾਧੂ ਪੰਜ ਸਾਲ ਹੋਣਗੇ।
ਘੱਟ ਮਾਸਿਕ ਭੁਗਤਾਨਾਂ ਦੇ ਨਤੀਜੇ ਵਜੋਂ ਵਧੇਰੇ ਨੌਜਵਾਨ ਕੈਨੇਡੀਅਨਾਂ ਨੂੰ ਆਪਣੇ ਪਹਿਲੇ ਘਰ ਦਾ ਦਰਵਾਜ਼ਾ ਖੋਲ੍ਹਣ ਦੀ ਇਜਾਜ਼ਤ ਦਿੰਦਾ ਹੈ, ਜਦਕਿ ਹੋਰ ਨਵੀਂ ਸਪਲਾਈ ਨੂੰ ਵੀ ਉਤਸ਼ਾਹਿਤ ਕਰਦਾ ਹੈ।
To restore generational fairness in the housing market, our government is strengthening the Canadian Mortgage Charter with new measures to unlock pathways for younger Canadians to get those keys to their first home. Effective August first this year, we are allowing thirty-year amortizations on insured mortgages for first-time home buyers, inc- purchasing newly built homes, including condos and townhouses. Today, our government is releasing detailed guidance for lenders to enable them to offer those thirty-year mortgage amortization. This means that first-time buyers purchasing newly built homes will now have thirty years to pay off their mortgage instead of twenty-five. That translates to lower monthly payments so that more younger Canadians can afford to pay that monthly mortgage on a new home.
ਦੱਸ ਦਈਏ ਕਿ ਲਗਭਗ ਚਾਰ ਮਿਲੀਅਨ ਹੋਰ ਘਰਾਂ ਨੂੰ ਅਨਲੌਕ ਕਰਨ ਦੀ ਫੈਡਰਲ ਸਰਕਾਰ ਦੀ ਅਭਿਲਾਸ਼ੀ ਯੋਜਨਾ ਉਸਾਰੀ ਦੀਆਂ ਲਾਗਤਾਂ ਨੂੰ ਘਟਾ ਰਹੀ ਹੈ, ਸ਼ਹਿਰਾਂ ਨੂੰ ਤੇਜ਼ ਰਫ਼ਤਾਰ ਨਾਲ ਘਰ ਬਣਾਉਣਾ ਆਸਾਨ ਬਣਾਉਣ ਲਈ ਲਾਲ ਫੀਤਾਸ਼ਾਹੀ ਕੱਟਣ ਲਈ ਉਤਸ਼ਾਹਿਤ ਕਰ ਰਹੀ ਹੈ, ਨਵੇਂ ਨਵੀਨਤਾਕਾਰੀ ਨਿਰਮਾਣ ਤਰੀਕਿਆਂ ਨੂੰ ਟਰਬੋਚਾਰਜ ਕਰ ਰਹੀ ਹੈ ਅਤੇ ਨਿਰਮਾਣ ਕਾਰਜ ਬਲ ਨੂੰ ਵਧਾ ਰਹੀ ਹੈ। ਸੀ ਬੀ ਐਸ ਏ ਦੇ ਵਰਕਰਾਂ ਨੇ ਸ਼ੁੱਕਰਵਾਰ ਨੂੰ ਹੜਤਾਲ ਤੇ ਜਾਣ ਦੀ ਗੱਲ ਆਖੀ ਸੀ, ਪਰ ਹੁਣ ਕੈਨੇਡਾ ਦੇ ਬਾਰਡਰ ਵਰਕਰਾਂ ਦੀ ਨੁਮਾਇੰਦਗੀ ਕਰਦੀਆਂ ਯੂਨੀਅਨਾਂ ਅਤੇ ਸਰਕਾਰ ਦੇ ਦਰਮਿਆਨ ਆਰਜ਼ੀ ਸਮਝੌਤਾ ਹੋ ਗਿਆ ਹੈ। ਇਸ ਆਰਜ਼ੀ ਸਮਝੌਤੇ ਤੋਂ ਬਾਅਦ ਸ਼ੁੱਕਰਵਾਰ ਨੂੰ ਹੋਣ ਵਾਲੀ ਸੰਭਾਵੀ ਹੜਤਾਲ ਟਾਲ ਦਿੱਤੀ ਗਈ ਹੈ। Canada ਬਾਰਡਰ ਸਰਵਿਸਿਜ਼ ਏਜੰਸੀ ਦੇ ਨੌਂ ਹਜ਼ਾਰ ਤੋਂ ਵੱਧ ਵਰਕਰਾਂ ਦੀ ਨੁਮਾਇੰਦਗੀ ਕਰਦੀਆਂ ਯੂਨੀਅਨਾਂ ਦਾ ਕਹਿਣਾ ਹੈ ਕਿ ਉਹ ਫੈਡਰਲ ਸਰਕਾਰ ਨਾਲ ਆਰਜ਼ੀ ਸਮਝੌਤੇ ਤੇ ਪਹੁੰਚ ਗਈਆਂ ਨੇ, ਜਿਸ ਨਾਲ ਇਸ ਹਫ਼ਤੇ ਸ਼ੁਰੂ ਹੋਣ ਵਾਲੀ ਹੜਤਾਲ ਦੀ ਸੰਭਾਵਨਾ ਖਤਮ ਹੋ ਗਈ ਹੈ। ਵਰਕਰਾਂ ਦੀ ਨੁਮਾਇੰਦਗੀ Public Service Alliance of Canada ਅਤੇ ਕਸਟਮਜ਼ ਐਂਡ ਇਮੀਗ੍ਰੇਸ਼ਨ ਯੂਨੀਅਨ ਕਰਦੀਆਂ ਨੇ। Public Service Alliance of Canada the national president Sharon D'Souza ਨੇ ਕਿਹਾ ਕਿ ਸਾਡੀ ਸੌਦੇਬਾਜ਼ੀ ਟੀਮ ਸਾਡੇ ਮੈਂਬਰਾਂ ਲਈ ਸਭ ਤੋਂ ਵਧੀਆ ਇਕਰਾਰਨਾਮੇ ਨੂੰ ਸੁਰੱਖਿਅਤ ਕਰਨ ਲਈ ਚੌਵੀ ਘੰਟੇ ਕੰਮ ਕਰ ਰਹੀ ਹੈ ਅਤੇ ਇਹ ਆਰਜ਼ੀ ਸਮਝੌਤਾ ਉਹਨਾਂ ਦੀ ਸ਼ਾਨਦਾਰ ਮਿਹਨਤ ਅਤੇ ਸਮਰਪਣ ਦਾ ਪ੍ਰਮਾਣ ਹੈ। ਇਕਰਾਰਨਾਮੇ ਨੂੰ ਮਨਜ਼ੂਰ ਕਰਨ ਲਈ ਵੀਰਵਾਰ ਨੂੰ VOTING ਹੋਵੇਗੀ। ਉਸ ਤੋਂ ਬਾਅਦ ਇਕਰਾਰਨਾਮੇ ਦੇ ਵੇਰਵਿਆਂ ਦਾ ਖੁਲਾਸਾ ਹੋਣ ਦੀ ਉਮੀਦ ਹੈ। ਕਸਟਮਜ਼ ਐਂਡ ਇਮੀਗ੍ਰੇਸ਼ਨ ਯੂਨੀਅਨ ਦੇ ਨੈਸ਼ਨਲ ਪ੍ਰੈਜ਼ੀਡੈਂਟ ਮਾਰਕ ਵੈਬਰ ਨੇ ਕਿਹਾ ਕਿ ਪਿਛਲੇ ਦੋ ਸਾਲਾਂ ਦੀ ਗੱਲਬਾਤ ਦੌਰਾਨ ਸਾਡੇ ਮੈਂਬਰਾਂ ਵੱਲੋਂ ਦਿਖਾਈ ਏਕਤਾ ਤੇ ਸਾਨੂੰ ਮਾਣ ਹੈ।
ਬੀਤੇ ਦਿਨ ਨੂੰ ਇਕਰਾਰਨਾਮੇ ਦੀ ਖਬਰ ਉਦੋਂ ਸਾਹਮਣੇ ਆਈ ਜਦੋਂ ਯੂਨੀਅਨ ਨੇ ਸਮਝੌਤਾ ਨਾ ਹੋਣ ਦੀ ਸਥਿਤੀ ਵਿੱਚ ਸ਼ੁੱਕਰਵਾਰ ਤੋਂ ਸਾਰੇ ਸਰਹੱਦੀ ਲਾਂਘਿਆਂ ਤੇ ਹੜਤਾਲ ਦਾ ਐਲਾਨ ਕੀਤਾ ਹੋਇਆ ਸੀ। ਦੋਵੇਂ ਧਿਰਾਂ ਪਿਛਲੇ ਹਫ਼ਤੇ ਤੋਂ ਗੱਲਬਾਤ ਕਰਨ ਵਾਸਤੇ ਟੇਬਲ ਤੇ ਮੌਜੂਦ ਸਨ। ਵਰਕਰ ਪਿਛਲੇ ਦੋ ਸਾਲਾਂ ਤੋਂ ਕੰਟਰੈਕਟ ਤੋਂ ਬਗੈਰ ਕੰਮ ਕਰ ਰਹੇ ਸਨ। ਟ੍ਰੈਜਰੀ ਬੋਰਡ ਦੀ ਪ੍ਰੈਜ਼ੀਡੈਂਟ ਅਨੀਤਾ ਆਨੰਦ ਨੇ ਕਿਹਾ ਕਿ ਇਹ ਆਰਜ਼ੀ ਸਮਝੌਤਾ ਦਰਸਾਉਂਦਾ ਹੈ ਕਿ ਸਭ ਤੋਂ ਵਧੀਆ ਸਮਝੌਤੇ ਹਮੇਸ਼ਾ ਗੱਲਬਾਤ ਕਰਕੇ ਹੀ ਹੱਲ ਹੁੰਦੇ ਨੇ। ਬਾਰਡਰ ਵਰਕਰ ਸਾਡੀਆਂ ਸਰਹੱਦਾਂ ਦੀ ਸੁਰੱਖਿਆ ਤੇ ਹਿਫਾਜ਼ਤ ਲਈ ਮਹੱਤਵਪੂਰਨ ਨੇ ਅਤੇ ਇਹ ਅਸਥਾਈ ਸਮਝੌਤਾ ਇਸ ਕੰਮ ਦੀ ਮਹੱਤਤਾ ਨੂੰ ਮਾਨਤਾ ਦਿੰਦੇ ਹੋਏ ਟੈਕਸਦਾਤਾਵਾਂ ਲਈ ਵੀ ਵਾਜਬ ਹੈ। ਹੋਰ ਮੰਗਾਂ ਤੋਂ ਇਲਾਵਾ ਯੂਨੀਅਨ ਬਾਰਡਰ ਕਾਮਿਆਂ ਲਈ ਮੁਲਕ ਦੀਆਂ ਹੋਰਾਂ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ ਦੇ ਮੇਚ ਦੀ ਤਨਖਾਹ ਦੀ ਵੀ ਮੰਗ ਕੀਤੀ ਗਈ ਹੈ। ਹੜਤਾਲ ਦੀ ਡੈੱਡਲਾਈਨ ਨਜ਼ਦੀਕ ਆਉਣ ਤੇ ਕਾਰੋਬਾਰੀਆਂ ਅਤੇ ਸਰਹੱਦ ਪਾਰ ਕਰਨ ਵਾਲੇ ਆਮ ਲੋਕਾਂ ਦੇ ਖਦਸ਼ੇ ਵੀ ਵੱਧ ਗਏ ਸਨ। ਪਰ ਕਿਉਂਕਿ ਹੁਣ ਹੜਤਾਲ ਨਹੀਂ ਹੋਵੇਗੀ, ਇਸ ਕਾਰਨ ਉਹਨਾਂ ਲੋਕਾਂ ਲਈ ਰਾਹਤ ਭਰੀ ਖਬਰ ਹੈ ਜੋ ਰੋਜ਼ਾਨਾ Canada ਦਾ ਇਹ ਬਾਰਡਰ ਪਾਰ ਕਰਦੇ ਸਨ। ਫੈਡਰਲ ਸਰਕਾਰ ਨੇ ਕਿਊਬੈਕ ਨੂੰ ਅਸਥਾਈ ਨਿਵਾਸੀਆਂ ਦੀ ਗਿਣਤੀ ਵਧਣ ਤੇ ਸਾਢੇ ਸੱਤ ਸੌ ਮਿਲੀਅਨ ਡਾਲਰ ਦੀ ਪੇਸ਼ਕਸ਼ ਕੀਤੀ ਹੈ, ਜਿਸ ਤੋਂ ਬਾਅਦ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਕਿਊਬੈਕ ਨੂੰ ਪੇਸ਼ ਕੀਤੀ ਗਈ ਫੈਡਰਲ ਸਰਕਾਰ ਦੀ ਇਮੀਗ੍ਰੇਸ਼ਨ ਫੰਡਿੰਗ ਤੋਂ ਨਿਰਾਸ਼ ਨੇ ਤੇ ਉਹਨਾਂ ਨੇ ਪ੍ਰਧਾਨ ਮੰਤਰੀ ਤੋਂ ਬੀ ਸੀ ਲਈ ਵੀ ਫੰਡ ਦੀ ਉਮੀਦ ਕੀਤੀ ਹੈ। ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਨੇ ਸੋਮਵਾਰ ਨੂੰ ਕਿਹਾ ਕਿ ਪੱਛਮੀ Canada ਦੇ ਖਰਚ ਤੇ ਫੈਡਰਲ ਇਮੀਗ੍ਰੇਸ਼ਨ ਦਾ ਪੈਸਾ ਓਨਟਾਰੀਓ ਅਤੇ ਕਿਊਬੈਕ ਤੇ ਬਰਸਾਇਆ ਜਾ ਰਿਹਾ ਹੈ। ਪੱਛਮੀ Canada ਦੇ ਸੂਬਿਆਂ ਦੇ ਪ੍ਰੀਮੀਅਰਾਂ ਦੀ ਸਾਲਾਨਾ ਕਾਨਫਰੰਸ ਵਿਖੇ ਪ੍ਰੈਸ ਨੂੰ ਸੰਬੋਧਨ ਕਰਦਿਆਂ ਡੇਵਿਡ ਈਬੀ ਨੇ ਇਹ ਕਿਹਾ ਕਿ ਫੈਡਰਲ ਸਰਕਾਰ ਵੱਲੋਂ ਕਿਊਬੈਕ ਨੂੰ ਅਸਥਾਈ ਨਿਵਾਸੀਆਂ ਦੀ ਗਿਣਤੀ ਵਿੱਚ ਵਾਧੇ ਨਾਲ ਜੁੜੇ ਖਰਚਿਆਂ ਵਿੱਚ ਮਦਦ ਕਰਨ ਲਈ ਸਾਢੇ ਸੱਤ ਸੌ ਮਿਲੀਅਨ ਡਾਲਰ ਦੀ ਪੇਸ਼ਕਸ਼ ਨਿਰਾਸ਼ਾਜਨਕ ਹੈ ਅਤੇ ਬ੍ਰਿਟਿਸ਼ ਕੋਲੰਬੀਆ ਨੂੰ ਵੀ ਹਿੱਸਾ ਮਿਲਣਾ ਚਾਹੀਦਾ ਹੈ। ਈਬੀ ਨੇ ਕਿਹਾ ਕਿ ਬ੍ਰਿਟਿਸ਼ ਕੋਲੰਬੀਆ ਵਿੱਚ ਹਰ ਸੈਂਤੀ ਦਿਨਾਂ ਵਿੱਚ ਦਸ ਹਜ਼ਾਰ ਲੋਕ ਆ ਰਹੇ ਨੇ। ਸ਼ਰਨਾਰਥੀਆਂ ਨੂੰ ਬੇਘਰਾਂ ਲਈ ਬਣੇ ਸ਼ੈਲਟਰਾਂ ਵਿੱਚ ਰਹਿਣਾ ਪੈਂਦਾ ਹੈ ਅਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਕੋਲ ਸਹਾਇਤਾ ਨਹੀਂ ਹੁੰਦੀ। ਡੇਵਿਡ ਈਬੀ ਦਾ ਇਹ ਵੀ ਕਹਿਣਾ ਸੀ ਕਿ ਇਸ ਲਈ ਕਿਊਬੈਕ ਨਾਲ ਇਕਹਿਰੇ ਤੌਰ ਤੇ ਸਮਝੌਤਾ ਦੇਖਣਾ ਨਿਰਾਸ਼ਾ ਦੀ ਭਾਵਨਾ ਪੈਦਾ ਕਰ ਰਿਹਾ ਹੈ, ਜੋ ਕਿ ਮੈਂ ਗੱਲਬਾਤ ਵਿੱਚ ਸੁਣਿਆ।
Of the uh, federal uh, labor uh, market program, where people are buying and selling it without repercussion for tens of thousands of dollars. And so to see a single province agreement with Quebec uh, is an underlining of a sense of frustration that I heard around the table. And I won't put this on anyone else, but I'll say for British Columbia, how frustrated we are to see the money being showered down on Quebec and Ontario uh, and uh, us scrabbling around for what's left over. It's not acceptable. It is not okay. And uh, part of the pressure that these young people are seeing uh, is uh, a lot of federal resource, time and energy, money, tax credits, effort going to those two provinces at the expense, in my opinion, of the West. Um, and it needs to change. Uh, that announcement today with Quebec, uh, frankly, uh, is, uh, is the straw that broke this camel's back. I, uh, I cannot understand how that could happen. I cannot understand why we cannot get a per capita share at a minimum, and with the territories at the table, and understanding that a base plus per capita for them is so critically important. But for B C, just uh, on a, on a population basis, just the same consideration as those provinces. And I look forward to the call from the Prime Minister to share with us the details of their immigration funding for British Columbia on a per capita basis, the exact same as Quebec got today.
Quebec ਦੇ ਪ੍ਰੀਮੀਅਰ ਫ੍ਰੈਂਸਵਾ ਲਗੋਲਟ ਨੇ ਕਿਹਾ ਕਿ ਫੈਡਰਲ ਸਰਕਾਰ ਤੋਂ ਇਹ ਪੇਸ਼ਕਸ਼ ਉਦੋਂ ਆਈ ਹੈ ਜਦੋਂ ਉਹਨਾਂ ਨੇ ਅਸਥਾਈ ਨਿਵਾਸੀਆਂ ਦੇ ਵਾਧੇ ਨਾਲ ਜੁੜੇ ਖਰਚਿਆਂ ਨੂੰ ਪੂਰਾ ਕਰਨ ਲਈ ਇੱਕ ਬਿਲੀਅਨ ਡਾਲਰ ਦੀ ਮੰਗ ਕੀਤੀ ਸੀ। ਡੇਵਿਡ ਈਬੀ ਨੇ ਕਿਹਾ ਕਿ ਕੈਨੇਡੀਅਨਸ ਸਰੋਤਾਂ ਨੂੰ ਮੇਰੀ ਰਾਏ ਵਿੱਚ ਪੱਛਮ ਦੇ ਖਰਚੇ ਤੇ ਓਂਟਾਰੀਓ ਅਤੇ ਕਿਊਬੈਕ ਵੱਲ ਜਾਂਦਾ ਦੇਖ ਰਹੇ ਨੇ। ਲਗੋਲਟ ਨੇ ਪਹਿਲਾਂ ਕਿਹਾ ਸੀ ਕਿ ਕਿਊਬੈਕ ਵਿੱਚ ਆਉਣ ਵਾਲੇ ਅਸਥਾਈ ਨਿਵਾਸੀਆਂ, ਜਿਨ੍ਹਾਂ ਵਿੱਚ ਪਨਾਹਗਾਰ, ਵਿਦਿਆਰਥੀ ਅਤੇ ਕਾਮੇ ਸ਼ਾਮਿਲ ਹੁੰਦੇ ਨੇ, ਉਹਨਾਂ ਦੀ ਗਿਣਤੀ ਪਿਛਲੇ ਦੋ ਸਾਲਾਂ ਵਿੱਚ ਵੱਧ ਕੇ ਪੰਜ ਲੱਖ ਸੱਠ ਹਜ਼ਾਰ ਹੋ ਗਈ ਹੈ, ਜਿਸ ਕਾਰਨ ਸਮਾਜਿਕ ਸੇਵਾਵਾਂ ਤੇ ਦਬਾਅ ਪੈ ਰਿਹਾ ਹੈ। ਬ੍ਰਿਟਿਸ਼ ਕੋਲੰਬੀਆ ਸਰਕਾਰ ਦੇ ਅੰਕੜੇ ਦਰਸਾਉਂਦੇ ਨੇ ਕਿ ਇੱਕ ਜਨਵਰੀ ਤੱਕ ਸੂਬੇ ਵਿੱਚ ਚਾਰ ਲੱਖ ਪਚੱਤਰ ਹਜ਼ਾਰ ਸੱਤ ਸੌ ਅਠੱਤਰ ਗੈਰ ਪਰਮਾਨੈਂਟ ਰੈਜ਼ੀਡੈਂਟਸ ਸਨ, ਜੋ ਕਿ ਪਿਛਲੇ ਦੋ ਸਾਲਾਂ ਵਿੱਚ ਚੁਰਾਸੀ ਪ੍ਰਤੀਸ਼ਤ ਦਾ ਵਾਧਾ ਹੈ। ਦੱਸ ਦਈਏ ਕਿ ਫੈਡਰਲ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦੇ ਦਫ਼ਤਰ ਨੇ ਇਸ ਖਬਰ ਨੂੰ ਛਾਪੇ ਜਾਣ ਤੱਕ ਕੋਈ ਟਿੱਪਣੀ ਦਾ ਜਵਾਬ ਨਹੀਂ ਦਿੱਤਾ ਸੀ, ਪਰੰਤੂ ਡੇਵਿਡ ਈਬੀ ਨੇ ਇਹ ਟਿੱਪਣੀਆਂ Alberta, British Columbia, Manitoba, North West Territories, Nunavut, Saskatchewan ਅਤੇ ਯੂਕੌਨ ਦੇ ਪ੍ਰੀਮੀਅਰਾਂ ਨਾਲ ਵਾਈਟ ਹਾਰਸ ਵਿੱਚ ਦੋ ਰੋਜ਼ਾ ਬੈਠਕ ਦੇ ਸਮਾਪਨ ਦੇ ਦੌਰਾਨ ਕੀਤੀਆਂ ਸਨ। Canada ਦੇ ਬਰੈਂਪਟਨ ਤੇ ਵੈਨਕੂਵਰ ਵਿੱਚ ਇੱਕ ਝਾਂਕੀ ਕੱਢੀ ਗਈ, ਜਿਸ ਵਿੱਚ ਭਾਰਤ ਦੀ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਪੁਤਲੇ ਨੂੰ ਉਹਨਾਂ ਦੇ ਸਿੱਖ ਅੰਗ ਰੱਖਿਅਕਾਂ ਦੇ ਵੱਲੋਂ ਗੋਲੀ ਮਾਰਦੇ ਹੋਏ ਵਿਖਾਇਆ ਗਿਆ। ਇਸ ਝਾਂਕੀ ਦੀਆਂ ਤਸਵੀਰਾਂ ਤੇ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਭਾਰਤ ਨੇ ਸਖਤ ਰੁਖ ਅਪਣਾਉਂਦੇ ਹੋਏ ਕਾਰਵਾਈ ਦੀ ਮੰਗ ਕੀਤੀ ਹੈ। ਭਾਰਤ ਵਿੱਚ Canada ਦੇ ਹਾਈ ਕਮਿਸ਼ਨਰ ਕੈਮਰਨ ਮੈਕੇ ਨੇ ਵੀ ਇਸ ਨੂੰ ਪੂਰੀ ਤਰ੍ਹਾਂ ਅਸਵੀਕਾਰਨਯੋਗ ਦੱਸਿਆ ਹੈ ਤੇ ਉਹਨਾਂ ਕਿਹਾ ਹੈ ਕਿ ਮੈਂ ਇਹਨਾਂ ਗਤੀਵਿਧੀਆਂ ਦੀ ਸਪਸ਼ਟ ਨਿਖੇਧੀ ਕਰਦਾ ਹਾਂ। Canada 'ਚ ਭਾਰਤ ਦੀ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਪੋਸਟਰਾਂ ਨੂੰ ਲੈ ਕੇ ਇੱਕ ਨਵਾਂ ਵਿਵਾਦ ਛਿੜਦਾ ਵਿਖਾਈ ਦਿੱਤਾ ਹੈ। ਭਾਰਤ ਤੇ Canada ਦੇ ਦੁਵੱਲੇ ਸੰਬੰਧਾਂ ਦੇ ਵਿੱਚ ਮਿਠਾਸ ਆਉਣੀ ਸ਼ੁਰੂ ਹੀ ਹੋਈ ਸੀ ਕਿ ਇਸ ਨਵੇਂ ਵਿਵਾਦ ਨੇ ਸਿਆਸੀ ਹਲਕਿਆਂ 'ਚ ਕਈ ਤਰ੍ਹਾਂ ਦੀ ਬਹਿਸ ਛੇੜ ਦਿੱਤੀ ਹੈ। ਭਾਰਤ 'ਚ Canada ਦੇ ਹਾਈ ਕਮਿਸ਼ਨਰ ਕੈਮਰਨ ਮੈਕੇ ਨੇ ਕਿਹਾ ਕਿ ਵੈਨਕੂਵਰ 'ਚ ਇੰਦਰਾ ਗਾਂਧੀ ਦੇ ਕਤਲ ਨੂੰ ਜਿਸ ਤਰੀਕੇ ਤਸਵੀਰਾਂ ਰਾਹੀਂ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਉਸ ਤੋਂ ਉਹਨਾਂ ਦੇ ਦੇਸ਼ ਦੀ ਸਰਕਾਰ ਪੂਰੀ ਤਰ੍ਹਾਂ ਜਾਣੂ ਹੈ।
ਮੈਕੇ ਨੇ ਬੀਤੇ ਦਿਨ ਐਕਸ ਦੇ ਉੱਤੇ ਇੱਕ ਬਿਆਨ ਜਾਰੀ ਕਰਦਿਆਂ ਕਿਹਾ ਕਿ Canada ਦੀ ਪੋਜੀਸ਼ਨ ਬੜੀ ਸਪਸ਼ਟ ਹੈ, Canada 'ਚ ਹਿੰਸਾ ਨੂੰ ਹੱਲਾਸ਼ੇਰੀ ਦੇਣ ਨੂੰ ਕਦੇ ਵੀ ਪ੍ਰਵਾਨ ਨਹੀਂ ਕੀਤਾ ਜਾ ਸਕਦਾ। ਦੱਸ ਦਈਏ ਕਿ ਸਿੱਖ ਵੱਖਵਾਦੀ ਸਮਰਥਕਾਂ ਨੇ ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਇੱਕ ਕਟਆਊਟ ਬਣਾਇਆ ਤੇ ਦੋ ਸਿੱਖ ਨੌਜਵਾਨਾਂ ਨੇ ਉਸ ਕਟਆਊਟ ਵੱਲ ਬੰਦੂਕਾਂ ਤਾਨੀਆਂ ਹੋਈਆਂ ਸਨ। ਉਸ ਤੋਂ ਬਾਅਦ ਬਰੈਂਪਟਨ ਦੇ ਵਿੱਚ ਵੀ ਅਜਿਹੀ ਘਟਨਾ ਵਾਪਰੀ। ਇਸ ਘਟਨਾ ਦਾ ਗੰਭੀਰ ਨੋਟਿਸ ਵੀ ਲਿਆ ਗਿਆ ਹੈ। ਕੁਝ ਹਲਕਿਆਂ ਦੇ ਵਿੱਚ ਇਹ ਮਾਮਲਾ ਇਸ ਲਈ ਵੀ ਵਧੇਰੇ ਚੁੱਕਿਆ ਜਾ ਰਿਹਾ ਹੈ ਕਿਉਂਕਿ ਪਿਛਲੇ ਵਰ੍ਹੇ ਅਠਾਰਾਂ ਜੂਨ ਨੂੰ ਕੈਨੇਡੀਅਨ ਸੂਬੇ ਬ੍ਰਿਟਿਸ਼ ਕੋਲੰਬੀਆ ਦੇ ਸ਼ਹਿਰ ਸਰੀ ਦੇ ਵਿੱਚ ਹਰਦੀਪ ਸਿੰਘ ਨਿੱਜਰ ਦਾ ਕਤਲ ਹੋਣ ਤੋਂ ਬਾਅਦ ਭਾਰਤ ਤੇ Canada ਦੇ ਰਿਸ਼ਤਿਆਂ 'ਚ ਕੜਵਾਹਟ ਪੈਦਾ ਹੋ ਗਈ ਸੀ। ਦਰਅਸਲ ਇਹ ਕੜਵਾਹਟ ਉਦੋਂ ਵਧੀ ਸੀ ਜਦੋਂ ਕੈਨੇਡੀਅਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਪਿਛਲੇ ਸਾਲ ਦੇ ਅੰਤ ਵਿੱਚ ਸੰਸਦ ਦੇ ਵਿੱਚ ਇਹ ਬਿਆਨ ਦਿੱਤਾ ਸੀ ਕਿ ਹਰਦੀਪ ਸਿੰਘ ਨਿੱਜਰ ਦੇ ਕਤਲ ਪਿੱਛੇ ਭਾਰਤ ਸਰਕਾਰ ਦੇ ਏਜੰਟਾਂ ਦਾ ਹੱਥ ਹੈ ਤੇ Canada ਕੋਲ ਇਸ ਸੰਬੰਧੀ ਪੱਕੇ ਸਬੂਤ ਨੇ। ਭਾਰਤ ਸਰਕਾਰ ਨੇ ਅਜਿਹੇ ਦੋਸ਼ਾਂ ਨੂੰ ਮੁੱਢੋਂ ਨਕਾਰਿਆ ਸੀ ਤੇ Canada ਸਰਕਾਰ ਨੂੰ ਇਸ ਸੰਬੰਧੀ ਠੋਸ ਸਬੂਤ ਪੇਸ਼ ਕਰਨ ਲਈ ਆਖਿਆ ਸੀ। ਇਹ ਵੀ ਦੱਸ ਦਈਏ ਕਿ ਪਹਿਲਾਂ Canada ਦੇ ਜਨਤਕ ਸੁਰੱਖਿਆ, ਜਮਹੂਰੀ ਸੰਸਥਾਨਾਂ ਤੇ ਅੰਤਰ ਸਰਕਾਰੀ ਮਾਮਲਿਆਂ ਦੇ ਮੰਤਰੀ ਡੋਮਿਨਿਕ ਲਬਲੈਂਕ ਨੇ ਵੀ ਟਵਿੱਟਰ ਦੇ ਉੱਤੇ ਬਿਆਨ ਜਾਰੀ ਕਰਕੇ ਕਿਹਾ ਸੀ ਕਿ ਵੈਨਕੂਵਰ 'ਚ ਤਸਵੀਰਾਂ ਦੀ ਪੇਸ਼ਕਾਰੀ ਕੀਤੇ ਜਾਣ ਦੀਆਂ ਖਬਰਾਂ ਮਿਲੀਆਂ ਨੇ, ਸਾਡੇ ਦੇਸ਼ 'ਚ ਹਿੰਸਾ ਨੂੰ ਉਤਸ਼ਾਹਿਤ ਕੀਤੇ ਜਾਣ ਨੂੰ ਕਦੇ ਵੀ ਸਵੀਕਾਰ ਨਹੀਂ ਕੀਤਾ ਜਾ ਸਕਦਾ। ਇੰਜ Canada ਸਰਕਾਰ ਨੂੰ ਇਸ ਮਾਮਲੇ ਤੇ ਦੂਜੀ ਵਾਰ ਆਪਣਾ ਸਪਸ਼ਟੀਕਰਨ ਦੇਣਾ ਪੈ ਰਿਹਾ ਹੈ। ਦੂਜੇ ਪਾਸੇ Canada ਦੇ ਸੰਸਦ ਮੈਂਬਰ ਚੰਦਰ ਆਰਿਆ, ਜੋ ਹੇਠਲੀ ਸਦਨ ਹਾਊਸ ਆਫ ਕਾਮਨਸ ਦੇ ਮੈਂਬਰ ਨੇ, ਉਹਨਾਂ ਨੇ ਇਸ ਮਾਮਲੇ ਨੂੰ ਸੋਸ਼ਲ ਮੀਡੀਆ ਤੇ ਸ਼ੇਅਰ ਕਰਦਿਆਂ ਇੰਦਰਾ ਗਾਂਧੀ ਨਾਲ ਸੰਬੰਧਿਤ ਇਸ ਝਾਂਕੀ ਦੀ ਸਖਤ ਨਿਖੇਧੀ ਵੀ ਕੀਤੀ ਸੀ ਅਤੇ ਉਹਨਾਂ ਕਿਹਾ ਸੀ ਕਿ ਜਿਸ ਤਰੀਕੇ ਨਾਲ ਪੋਸਟਰਾਂ ਤੇ ਸਾਬਕਾ ਪ੍ਰਧਾਨ ਮੰਤਰੀ ਨੂੰ ਕਤਲ ਕਰਨ ਦਾ ਦ੍ਰਿਸ਼ ਵਿਖਾਇਆ ਗਿਆ, ਉਸ ਤੋਂ Canada ਦੇ ਹਿੰਦੂਆਂ 'ਚ ਡਰ ਭਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਜ਼ਿਕਰਯੋਗ ਹੈ ਕਿ Canada ਦੇ ਪਬਲਿਕ ਸੇਫਟੀ ਮੰਤਰੀ ਡੋਮਿਨਿਕ ਲਬਲੈਂਕ ਦੇ ਵੱਲੋਂ ਇਸ ਸੰਬੰਧੀ ਕਾਰਵਾਈ ਦੀ ਵੀ ਮੰਗ ਕੀਤੀ ਗਈ ਸੀ ਅਤੇ ਬਾਰ-ਬਾਰ ਕਿਹਾ ਜਾ ਰਿਹਾ ਸੀ ਕਿ Canada ਵਰਗੇ ਦੇਸ਼ ਵਿੱਚ ਹਿੰਸਾ ਲਈ ਕੋਈ ਵੀ ਜਗ੍ਹਾ ਨਹੀਂ ਹੈ। ਦੂਜੇ ਪਾਸੇ ਬਾਰ-ਬਾਰ ਇੰਦਰਾ ਗਾਂਧੀ ਦੇ ਕਟਆਊਟ ਨੂੰ ਇਸ ਤਰੀਕੇ ਨਾਲ ਪੇਸ਼ ਕਰਨ ਵਾਲੇ ਦੋਸ਼ੀਆਂ ਦੇ ਉੱਤੇ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਵੇਖਣਾ ਇਹ ਹੋਵੇਗਾ ਕਿ ਕੈਨੇਡੀਅਨ ਸਰਕਾਰ ਕਦੋਂ ਉਹਨਾਂ ਦੋਸ਼ੀਆਂ ਦੇ ਉੱਤੇ ਕਾਰਵਾਈ ਕਰਦੀ ਹੈ ਅਤੇ ਇਸ ਮਾਮਲੇ ਦੇ ਵਿੱਚ ਆਉਣ ਵਾਲੇ ਸਮੇਂ ਵਿੱਚ ਕੀ ਅਹਿਮ ਮੋੜ ਵੇਖਣ ਨੂੰ ਮਿਲੇਗਾ, ਕਿਉਂਕਿ ਭਾਰਤ ਦੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਦੇ ਵੱਲੋਂ ਵੀ ਇਸ ਮਾਮਲੇ ਦੀ ਕੜੀ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਗਈ ਸੀ। Canada ਦੇ ਵਿੱਚ ਹਾਊਸਿੰਗ ਇੱਕ ਮੁੱਖ ਅਹਿਮ ਮੁੱਦਾ ਬਣਦੀ ਜਾ ਰਹੀ ਹੈ, ਜੋ ਸੰਕਟ ਵੀ ਦੱਸੀ ਜਾਂਦੀ ਹੈ। ਕੈਨੇਡੀਅਨ ਸਰਕਾਰ ਦੇ ਵੱਲੋਂ ਸਮੇਂ-ਸਮੇਂ ਤੇ ਅਜਿਹੇ ਐਲਾਨ ਕੀਤੇ ਜਾਂਦੇ ਨੇ, ਜਿਸ ਤੋਂ ਬਾਅਦ ਯੂਨੀਵਰਸਿਟੀਆਂ ਦੇ ਨੇੜੇ ਰਿਹਾਇਸ਼ ਬਣਾਉਣ ਨੂੰ ਲੈ ਕੇ ਗੱਲਾਂ ਆਖੀਆਂ ਜਾਂਦੀਆਂ ਨੇ। ਪਰ ਅਜਿਹੇ ਵਿੱਚ ਇੱਕ ਹੋਰ ਖਬਰ ਸਾਹਮਣੇ ਆਈ ਹੈ, ਜਿੱਥੇ ਯੂਨੀਵਰਸਿਟੀ ਆਫ ਗਲਫ ਦੇ ਤੇਰਾਂ ਸੌ ਤੋਂ ਵੱਧ ਵਿਦਿਆਰਥੀ ਰਹਿਣ ਲਈ ਜਗ੍ਹਾ ਨਹੀਂ ਲੱਭ ਪਾ ਰਹੇ। ਯੂਨੀਵਰਸਿਟੀ ਦਾ ਕਹਿਣਾ ਹੈ ਕਿ ਜਿਨ੍ਹਾਂ ਵਿਦਿਆਰਥੀਆਂ ਨੇ ਰਿਹਾਇਸ਼ ਵਾਸਤੇ ਅਪਲਾਈ ਕੀਤਾ ਹੈ, ਉਹਨਾਂ ਨੂੰ ਰਿਹਾਇਸ਼ ਨਹੀਂ ਮਿਲ ਸਕਦੀ, ਕਿਉਂਕਿ ਯੂਨੀਵਰਸਿਟੀ ਦੇ ਵਿੱਚ ਰਹਿਣ ਲਈ ਪੂਰੀ ਜਗ੍ਹਾ ਨਹੀਂ ਹੈ।
ਗਲਫ ਯੂਨੀਵਰਸਿਟੀ ਵਿੱਚ ਜਾਣ ਵਾਲੇ ਪਹਿਲੇ ਸਾਲ ਦੇ ਕੁਝ ਵਿਦਿਆਰਥੀਆਂ ਨੂੰ ਸਮੈਸਟਰ ਦੌਰਾਨ ਰਹਿਣ ਲਈ ਜਗ੍ਹਾ ਲੱਭਣ ਵਿੱਚ ਮੁਸ਼ਕਲ ਹੋ ਸਕਦੀ ਹੈ। ਯੂਨੀਵਰਸਿਟੀ ਨੇ ਹਾਲ ਹੀ ਵਿੱਚ ਘੋਸ਼ਣਾ ਕੀਤੀ ਹੈ ਕਿ ਪੂਰੇ ਓਨਟਾਰੀਓ ਵਿੱਚ ਹਾਈ ਸਕੂਲ ਦੇ ਸੱਤ ਹਜ਼ਾਰ ਤੋਂ ਵੱਧ ਵਿਦਿਆਰਥੀ ਜਿਨ੍ਹਾਂ ਨੇ ਯੂਨੀਵਰਸਿਟੀ ਆਫ ਗਲਫ ਵਿਖੇ ਪ੍ਰੋਗਰਾਮਾਂ ਲਈ ਅਰਜ਼ੀ ਦਿੱਤੀ ਸੀ, ਉਹਨਾਂ ਦੇ ਦਾਖਲੇ ਦੀਆਂ ਪੇਸ਼ਕਸ਼ਾਂ ਨੂੰ ਸਵੀਕਾਰ ਕਰ ਲਿਆ ਗਿਆ ਹੈ। ਹਾਲਾਂਕਿ ਇਹ ਵੀ ਕਿਹਾ ਗਿਆ ਹੈ ਕਿ ਆਉਣ ਵਾਲੇ ਸਕੂਲੀ ਸਾਲ ਲਈ ਨਵੇਂ ਅਤੇ ਵਾਪਸ ਆਉਣ ਵਾਲੇ ਵਿਦਿਆਰਥੀਆਂ ਲਈ ਰਿਹਾਇਸ਼ ਦੀ ਗਰੰਟੀ ਨਹੀਂ ਹੈ। ਇੱਕ ਨਿਊਜ਼ ਰਿਲੀਜ਼ ਵਿੱਚ ਯੂਨੀਵਰਸਿਟੀ ਆਫ ਗਲਫ ਉਹਨਾਂ ਸਾਰੇ ਵਿਦਿਆਰਥੀਆਂ ਵਿੱਚੋਂ ਪਚਾਸੀ ਪ੍ਰਤੀਸ਼ਤ ਨੂੰ ਸ਼ਾਮਿਲ ਕਰੇਗੀ ਜਿਨ੍ਹਾਂ ਨੇ ਨਿਵਾਸ ਲਈ ਅਰਜ਼ੀ ਦਿੱਤੀ ਹੈ ਤੇ ਉਹਨਾਂ ਵਿੱਚੋਂ ਪਚਾਨਵੇਂ ਪ੍ਰਤੀਸ਼ਤ ਓਨਟਾਰੀਓ ਦੇ ਵਿਦਿਆਰਥੀ ਨੇ। ਅੱਗੇ ਕਿਹਾ ਗਿਆ ਹੈ ਕਿ ਉਮੀਦ ਤੋਂ ਵੱਧ ਸਵੀਕ੍ਰਿਤੀਆਂ ਦਾ ਮਤਲਬ ਹੈ ਕਿ ਯੂਨੀਵਰਸਿਟੀ ਹਾਊਸਿੰਗ ਲਈ ਅਪਲਾਈ ਕਰਨ ਵਾਲੇ ਹਰ ਵਿਅਕਤੀ ਨੂੰ ਅਨੁਕੂਲਿਤ ਕਰਨ ਦੇ ਯੋਗ ਨਹੀਂ ਹੋਵੇਗੀ। ਕਈ ਲੋਕਾਂ ਨੇ ਮੀਡੀਆ ਦੇ ਨਾਲ ਸੰਪਰਕ ਕੀਤਾ ਜੋ ਇਹ ਦੱਸਦੇ ਨੇ ਕਿ ਉਹਨਾਂ ਦੇ ਬੱਚੇ ਜਿਨ੍ਹਾਂ ਨੇ ਯੂਨੀਵਰਸਿਟੀ ਵਿੱਚ ਦਾਖਲਾ ਲਿਆ ਹੈ, ਇਸ ਸਮੇਂ ਰਿਹਾਇਸ਼ ਲਈ ਉਡੀਕ ਸੂਚੀ ਦੇ ਵਿੱਚ ਨੇ। ਕਈਆਂ ਨੇ ਯੂਨੀਵਰਸਿਟੀ ਦੇ ਸਥਿਤੀ ਨਾਲ ਨਜਿੱਠਣ ਤੇ ਨਿਰਾਸ਼ਾ ਜ਼ਾਹਿਰ ਕੀਤੀ ਹੈ। ਵਿਦਿਆਰਥੀਆਂ ਨੇ ਦੱਸਿਆ ਕਿ ਇਸ ਵੇਲੇ ਸਾਢੇ ਤੇਰਾਂ ਸੌ ਤੋਂ ਵੱਧ ਵਿਦਿਆਰਥੀ ਜ਼ਿਆਦਾ ਦਾਖਲੇ ਕਾਰਨ ਵੇਟਿੰਗ ਲਿਸਟ ਦੇ ਵਿੱਚ ਨੇ। ਇਸੇ ਨਿਊਜ਼ ਰਿਲੀਜ਼ ਦੇ ਵਿੱਚ ਯੂਨੀਵਰਸਿਟੀ ਨੇ ਵੀ ਕਿਹਾ ਹੈ ਕਿ ਉਸਨੇ ਕੈਂਪਸ ਦੇ ਅੰਦਰ ਆਪਣੇ ਨਿਵਾਸਾਂ ਵਿੱਚ ਰਿਹਾਇਸ਼ੀ ਵਸਤੂਆਂ ਨੂੰ ਜੋੜਿਆ ਹੈ। ਉਹਨਾਂ ਨੇ ਹੋਰ ਸਮਰੱਥਾ ਜੋੜਨ ਲਈ ਗੋਰਡਨ ਸਟਰੀਟ ਤੇ ਸਾਬਕਾ ਡੈਸ਼ ਇਨ ਹੋਟਲ ਦੀ ਲੀਜ਼ ਵੀ ਵਧਾ ਦਿੱਤੀ ਹੈ। ਪਿਛਲੇ ਅਕਤੂਬਰ ਦੇ ਵਿੱਚ ਸਿਟੀ ਕੌਂਸਲ ਨੇ ਇੱਕ ਨਵੇਂ ਵਿਦਿਆਰਥੀ ਨਿਵਾਸ ਦੇ ਨਿਰਮਾਣ ਨੂੰ ਮਨਜ਼ੂਰੀ ਦਿੱਤੀ ਸੀ, ਜੋ ਸਟੋਨ ਰੋਡ ਅਤੇ ਗੋਰਡਨ ਸਟਰੀਟ ਦੇ ਦੱਖਣ ਪੂਰਬੀ ਕੋਨੇ ਤੇ ਯੂਨੀਵਰਸਿਟੀ ਤੋਂ ਸੜਕ ਦੇ ਪਾਰ ਬਣਾਇਆ ਜਾਵੇਗਾ। ਪ੍ਰਸਤਾਵਿਤ ਵਿਕਾਸ ਵਿਦਿਆਰਥੀਆਂ ਦੀ ਰਿਹਾਇਸ਼ ਦੀ ਸਪਲਾਈ ਵਿੱਚ ਹੋਰ ਪੰਜ ਸੌ ਯੂਨਿਟਾਂ ਨੂੰ ਜੋੜ ਦੇਵੇਗਾ। ਹਾਲਾਂਕਿ ਕੰਮ ਚੱਲ ਰਿਹਾ ਹੈ, ਪਰ ਨਵੀਂ ਗਿਆਰਾਂ ਮੰਜ਼ਿਲਾ ਇਮਾਰਤ ਕਦੋਂ ਮੁਕੰਮਲ ਹੋਵੇਗੀ, ਇਸ ਬਾਰੇ ਕੋਈ ਜਾਣਕਾਰੀ ਹਜੇ ਸਾਹਮਣੇ ਨਹੀਂ ਆਈ। ਵਿਦਿਆਰਥੀ ਉਮੀਦ ਕਰ ਰਹੇ ਨੇ ਕਿ ਰਿਹਾਇਸ਼ ਦੀ ਤਲਾਸ਼ ਕਰ ਰਹੇ ਵਿਦਿਆਰਥੀਆਂ ਦੀਆਂ ਖਬਰਾਂ ਯੂਨੀਵਰਸਿਟੀ ਦੇ ਅਧਿਕਾਰੀਆਂ ਨੂੰ ਇਹ ਸੁਨੇਹਾ ਦੇਣ ਕਿ ਸਥਿਤੀ ਕਿੰਨੀ ਗੰਭੀਰ ਹੈ। ਵਿਦਿਆਰਥੀਆਂ ਦਾ ਇਹ ਵੀ ਕਹਿਣਾ ਹੈ ਕਿ ਉਹ ਇਸ ਮਾਮਲੇ ਤੇ ਵਕਾਲਤ ਮੁਹਿੰਮ ਚਲਾਉਣ ਲਈ ਵਿਦਿਆਰਥੀ ਆਗੂਆਂ ਨੂੰ ਇਕੱਠੇ ਕਰਨ ਤੇ ਕੰਮ ਕਰ ਰਹੇ ਨੇ। ਵਿਦਿਆਰਥੀਆਂ ਦਾ ਕਹਿਣਾ ਹੈ ਜੇ ਯੂਨੀਵਰਸਿਟੀ ਇੰਨੇ ਸਾਰੇ ਵਿਦਿਆਰਥੀਆਂ ਨੂੰ ਦਾਖਲਾ ਦੇਣਾ ਚਾਹੁੰਦੀ ਹੈ ਤਾਂ ਫਿਰ ਉਹਨਾਂ ਨੂੰ ਲੱਗਦਾ ਹੈ ਇਹ ਅਸਲ ਵਿੱਚ ਮਹੱਤਵਪੂਰਨ ਹੈ ਕਿ ਹੋਰ ਨਿਵਾਸਾਂ ਨੂੰ ਬਣਾਉਣ ਦੀ ਲੋੜ ਹੈ। ਜੇ ਯੂਨੀਵਰਸਿਟੀ ਨੂੰ ਉਹਨਾਂ ਦੀ ਸਮਰੱਥਾ ਅਤੇ ਅਨੁਮਾਨਿਤ ਵੇਟਿੰਗ ਲਿਸਟ ਦੇ ਵਿੱਚ ਕੀ ਹੋਵੇਗਾ, ਇਸ ਬਾਰੇ ਪੂਰੀ ਤਰ੍ਹਾਂ ਸਪਸ਼ਟ ਕਰਨ ਦੀ ਵੀ ਲੋੜ ਹੈ। ਜ਼ਿਕਰਯੋਗ ਹੈ ਕਿ Canada ਦੇ ਵਿੱਚ ਹਾਊਸਿੰਗ ਇੱਕ ਮੁੱਖ ਮੁੱਦਾ ਬਣਦੀ ਜਾ ਰਹੀ ਹੈ ਅਤੇ ਇਸ ਸੰਕਟ ਦੇ ਨਾਲ ਨਜਿੱਠਣ ਲਈ ਸਮੇਂ-ਸਮੇਂ ਤੇ ਫੈਡਰਲ ਸਰਕਾਰ ਦੇ ਵੱਲੋਂ ਅਹਿਮ ਐਲਾਨ ਕੀਤੇ ਜਾਂਦੇ ਨੇ ਅਤੇ ਇਸ ਵਾਰ ਬਜਟ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਹਾਊਸਿੰਗ ਨੂੰ ਲੈ ਕੇ ਕਈ ਤਰ੍ਹਾਂ ਦੇ ਨਿਵੇਸ਼ ਸ਼ਾਮਿਲ ਕੀਤੇ ਗਏ ਨੇ। ਦੂਜੇ ਪਾਸੇ ਫੈਡਰਲ ਸਰਕਾਰ ਨੇ ਨਿਵੇਸ਼ ਦੇ ਵਿੱਚ ਇਹ ਵੀ ਕਿਹਾ ਸੀ ਕਿ ਯੂਨੀਵਰਸਿਟੀਆਂ ਅਤੇ ਕਾਲਜਾਂ ਦੇ ਨੇੜੇ ਰਿਹਾਇਸ਼ਾਂ ਬਣਾਈਆਂ ਜਾਣਗੀਆਂ ਤਾਂ ਜੋ ਵਿਦਿਆਰਥੀਆਂ ਦੀ ਪੜ੍ਹਾਈ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ ਤੇ ਉਹਨਾਂ ਨੂੰ ਕਿਫਾਇਤੀ ਹਾਊਸਿੰਗ ਯੂਨੀਵਰਸਿਟੀ ਅਤੇ ਕਾਲਜ ਦੇ ਨੇੜੇ ਹੀ ਮੁਹੱਈਆ ਕਰਵਾਈ ਜਾ ਸਕੇ।
ਅੱਜ ਦੇ Canada ਨਿਊਜ਼ ਬੁਲੇਟਿਨ ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਕਾਨੂੰਨੀ ਬਿੱਲ ਸੀ ਇਕਹੱਤਰ ਨੂੰ ਤੇਜ਼ੀ ਨਾਲ ਲਾਗੂ ਕਰਨ ਦੀ ਮੰਗ ਵਧੀ। ਬਿੱਲ ਸੀ ਇਕਹੱਤਰ Canada ਤੋਂ ਬਾਹਰ ਪੈਦਾ ਹੋਏ ਬੱਚਿਆਂ ਨੂੰ ਪ੍ਰਦਾਨ ਕਰੇਗਾ ਨਾਗਰਿਕਤਾ। ਫਸਟ ਟਾਈਮ ਹੋਮ ਬਾਇਰਸ ਦੇ ਲਈ ਨਵੀਂ ਘੋਸ਼ਣਾ, ਤੀਹ ਸਾਲ ਤੱਕ ਮਾਰਗੇਜ ਅਮੋਰਟਾਈਜੇਸ਼ਨ ਦੀ ਦਿੱਤੀ ਗਈ ਆਗਿਆ। Canada ਦੇ ਬਾਰਡਰ ਵਰਕਰਾਂ ਨੇ ਸ਼ੁੱਕਰਵਾਰ ਦੀ ਹੜਤਾਲ ਟਾਲੀ, ਯੂਨੀਅਨਾਂ ਅਤੇ ਸਰਕਾਰ ਦੇ ਦਰਮਿਆਨ ਹੋਇਆ ਆਰਜ਼ੀ ਸਮਝੌਤਾ। ਫੈਡਰਲ ਸਰਕਾਰ ਨੇ ਕਿਊਬੈਕ ਨੂੰ ਅਸਥਾਈ ਨਿਵਾਸੀਆਂ ਦੇ ਲਈ ਸਾਢੇ ਸੱਤ ਸੌ ਮਿਲੀਅਨ ਡਾਲਰ ਦੀ ਕੀਤੀ ਸੀ ਪੇਸ਼ਕਸ਼, ਪ੍ਰੀਮੀਅਰ ਡੇਵਿਡ ਈਬੀ ਨੇ ਜਤਾਈ ਨਾਰਾਜ਼ਗੀ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।